ਪਾਣੀ ਦੀ ਕੰਡੀਸ਼ਨ ਇੰਨੀ ਖਰਾਬ ਹੈ ਜੀ, ਅਗਰ ਤੁਸੀਂ ਰਾਤ ਨੂੰ ਆਪਣੇ ਬਰਤਨਾਂ ਦੇ ਵਿੱਚੋਂ ਪਾਣੀ ਪਾ ਕੇ ਰੱਖ ਦਿਓ, ਸਵੇਰ ਨੂੰ ਉਹ ਬਰਤਨ ਥੱਲਿਓਂ ਕਾਲਾ ਹੋ ਜਾਂਦਾ ਹੈ।
ਕਿ ਸੱਪ ਦਾ ਡੰਗਿਆ ਬਚ ਸਕਦਾ, ਲੇਕਿਨ ਇਸ ਪਾਣੀ ਨੂੰ ਜਿਹੜਾ ਪੀ ਲਊਗਾ, ਉਹਦੇ ਬਚਣ ਦਾ ਕੋਈ ਚਾਂਸ ਨਹੀਂ ਹੈ। ਕੈਂਸਰ ਵਰਗੀਆਂ ਬਿਮਾਰੀਆਂ ਜਿਹੜੀਆਂ ਹੈ, ਉਹ ਇਸੀ ਪਾਣੀ ਤੋਂ ਜਿਹੜੀਆਂ ਹੈ ਉੱਭਰ ਕੇ ਸਾਹਮਣੇ ਆਉਂਦੀਆਂ।
ਇਹ ਗੰਦਲਾ ਤੇ ਤੇਜ਼ਾਬੀ ਪਾਣੀ ਹਿਮਾਚਲ ਤੋਂ punjab ਦੀ ਹੱਦ ਅੰਦਰ ਆ ਰਿਹਾ ਹੈ। ਹਿਮਾਚਲ ਤੇ punjab ਦੀ ਸਰਹੱਦ ਤੇ ਪੈਂਦੇ ਪਿੰਡਾਂ ਦੇ ਲੋਕ ਇਸ ਮਸਲੇ ਤੋਂ ਵਧੇਰੇ ਪਰੇਸ਼ਾਨ ਨੇ। ਉਹਨਾਂ ਦਾ ਇਲਜ਼ਾਮ ਹੈ ਕਿ ਹਿਮਾਚਲ ਦੇ ਗੋਲਥਾਈ ਖੇਤਰ ਵਿੱਚ ਕਾਫੀ ਸਨਅਤੀ ਇਕਾਈਆਂ ਨੇ, ਜਿਨ੍ਹਾਂ ਵੱਲੋਂ ਬਿਨਾਂ ਟਰੀਟ ਕੀਤੀਆਂ ਫੈਕਟਰੀਆਂ ਦਾ ਗੰਦਲਾ ਪਾਣੀ ਖੱਡ ਰਾਹੀਂ ਸਤਲੁਜ ਦਰਿਆ 'ਚ ਛੱਡਿਆ ਜਾ ਰਿਹਾ ਹੈ। ਲੋਕਾਂ ਦੇ ਦੱਸਣ ਮੁਤਾਬਕ ਹੁਣ ਤਾਂ ਹਾਲਾਤ ਇਹ ਹੋ ਚੁੱਕੇ ਨੇ ਕਿ ਧਰਤੀ ਹੇਠਲਾ ਪਾਣੀ ਵੀ ਗੰਦਲਾ ਹੋ ਗਿਆ ਹੈ ਤੇ ਬੋਰਾਂ ਦਾ ਪਾਣੀ ਵੀ ਪੀਣ ਯੋਗ ਨਹੀਂ ਰਿਹਾ। ਇਲਜ਼ਾਮ ਇਹ ਵੀ ਹੈ ਕਿ ਜਦੋਂ ਵੀ ਮੀਂਹ ਪੈਂਦਾ ਹੈ, ਉਦੋਂ ਫੈਕਟਰੀਆਂ ਵਾਲੇ ਆਪਣਾ ਸਾਰਾ ਗੰਦਲਾ ਪਾਣੀ ਖੱਡ 'ਚ ਛੱਡ ਦਿੰਦੇ ਨੇ, ਜੋ ਮੀਂਹ ਦੇ ਪਾਣੀ ਨਾਲ ਰਲ ਕੇ ਸਿੱਧਾ ਸਤਲੁਜ ਵਿੱਚ ਜਾਂਦਾ ਹੈ। ਇਸ ਗੰਦਲੇ ਤੇ ਜ਼ਹਿਰੀਲੇ ਪਾਣੀ ਨਾਲ ਜੰਗਲੀ ਜੀਵਾਂ ਨੂੰ ਵੀ ਖਤਰਾ ਪੈਦਾ ਹੋ ਰਿਹਾ ਹੈ, ਕਿਉਂਕਿ ਜੰਗਲੀ ਜੀਵ ਇਸੇ ਪਾਣੀ ਨੂੰ ਪੀ ਰਹੇ ਨੇ। ਇਲਾਕੇ ਦੇ ਲੋਕਾਂ ਨੇ ਮੰਗ ਕੀਤੀ ਹੈ ਕਿ punjab ਸਰਕਾਰ ਇਸ ਮਸਲੇ ਤੇ ਹਿਮਾਚਲ ਸਰਕਾਰ ਨਾਲ ਗੱਲ ਕਰੇ ਅਤੇ ਇੱਕ ਟ੍ਰੀਟਮੈਂਟ ਪਲਾਂਟ ਲਗਾਇਆ ਜਾਏ ਤਾਂ ਜੋ ਗੰਦਲੇ ਪਾਣੀ ਦੀ ਸਮੱਸਿਆ ਦਾ ਹੱਲ ਹੋ ਸਕੇ। ਲੋਕਾਂ ਦੇ ਦੱਸਣ ਮੁਤਾਬਕ ਕਰੀਬ 2 ਦਹਾਕਿਆਂ ਤੋਂ ਉਹ ਇਸ ਸਮੱਸਿਆ ਨਾਲ ਜੂਝ ਰਹੇ ਨੇ।
ਜਿੱਦਾਂ ਬਾਰਿਸ਼ ਵਗੈਰਾ ਆਉਂਦੀ ਹੈ ਥੋੜ੍ਹੀ ਬਹੁਤੀ, ਤਾਂ ਉਹਦੇ ਨਾਲ ਨਾਲ ਇਹ ਜਦੇ ਉੱਪਰ ਤੋਂ ਪਾਣੀ ਛੱਡ ਦਿੰਦੇ ਅਤੇ ਜਿਹੜਾ ਪਾਣੀ ਹੈਗਾ ਸਾਡੇ ਥੱਲੇ ਦਰਿਆ ਨੂੰ ਰਲਦਾ ਜਾ ਕੇ ਸਤਲੁਜ ਦਰਿਆ ਵਿੱਚ। ਸਭ ਤੋਂ ਬੜਾ ਤਾਂ ਇਹੀ, ਸਭ ਤੋਂ ਵੱਡਾ ਨੁਕਸਾਨ ਇਹੀ ਹੈ।
ਪਿਛਲੀ ਪੰਚਾਇਤ ਨੇ ਕਮਿਊਨਿਟੀ ਸੈਂਟਰ ਲਾਗੇ ਇੱਕ ਬੋਰ ਕੀਤਾ ਸੀ ਪੀਣ ਵਾਲੇ ਪਾਣੀ ਦਾ, ਉੱਥੋਂ ਸਾਡੇ ਬਰਮਲੇ ਦੇ ਕੁਝ ਘਰਾਂ ਨੂੰ ਪੀਣ ਵਾਲਾ ਪਾਣੀ ਦਿੱਤਾ ਜਾ ਰਿਹਾ ਹੈ। ਉਹ ਪਾਣੀ ਦੀ ਕੰਡੀਸ਼ਨ ਇੰਨੀ ਖਰਾਬ ਹੈ ਜੀ, ਅਗਰ ਤੁਸੀਂ ਰਾਤ ਨੂੰ ਆਪਣੇ ਬਰਤਨਾਂ ਦੇ ਵਿੱਚੋਂ ਪਾਣੀ ਪਾ ਕੇ ਰੱਖ ਦਿਓ, ਸਵੇਰ ਨੂੰ ਉਹ ਬਰਤਨ ਥੱਲਿਓਂ ਕਾਲਾ ਹੋ ਜਾਂਦਾ ਹੈ। ਇੱਥੋਂ ਤੱਕ ਜ਼ਹਿਰਾਂ ਵੰਡੀਆਂ ਜਾ ਰਹੀਆਂ ਸਾਡੇ ਇਲਾਕੇ ਦੇ ਵਿੱਚ।
ਇਹ ਪਾਣੀ ਜਿਹੜਾ ਏ, ਉਹ ਆਮ ਇਨਸਾਨ ਦੇ ਲਈ ਇੰਨਾ ਜ਼ਹਿਰੀਲਾ ਪਾਣੀ ਹੈ ਕਿ ਸੱਪ ਦਾ ਡੰਗਿਆ ਬਚ ਸਕਦਾ, ਲੇਕਿਨ ਇਸ ਪਾਣੀ ਨੂੰ ਜਿਹੜਾ ਪੀ ਲਊਗਾ, ਉਹਦੇ ਬਚਣ ਦਾ ਕੋਈ ਚਾਂਸ ਨਹੀਂ ਹੈ। ਔਰ ਕੈਂਸਰ ਵਰਗੀਆਂ ਬਿਮਾਰੀਆਂ ਜਿਹੜੀਆਂ ਏ, ਉਹ ਇਸੀ ਪਾਣੀ ਤੋਂ ਜਿਹੜੀਆਂ ਏ ਉੱਭਰ ਕੇ ਸਾਹਮਣੇ ਆਉਂਦੀਆਂ ਏ। punjab ਔਰ ਹਿਮਾਚਲ ਦੀ ਜਿਹੜੀ ਸਰਕਾਰ ਹੈ, ਉਹ ਆਪਸ ਦੇ ਵਿੱਚ ਅਲਾਇੰਸ ਕਰਕੇ ਇੱਕ ਪ੍ਰੋਜੈਕਟ ਬਣਾਉਣ, ਜਿਹਦੇ ਨਾਲ ਵਾਟਰ ਟਰੀਟਮੈਂਟ ਪਲਾਂਟ ਲਗਾ ਕੇ punjab ਪੋਲਿਊਸ਼ਨ ਕੰਟਰੋਲ ਬੋਰਡ ਨੂੰ ਚਾਹੀਦਾ ਹੈ ਕਿ ਲੋਕਾਂ ਦੀ ਜ਼ਿੰਦਗੀ ਦੇ ਨਾਲ ਜਿਹੜੀਆਂ ਇਹ ਫੈਕਟਰੀਆਂ ਹਿਮਾਚਲ ਦੀਆਂ ਖਿਲਵਾੜ ਕਰ ਰਹੀਆਂ ਏ, ਉਹਨਾਂ ਤੋਂ ਲੋਕਾਂ ਦੀ ਸਿਹਤ ਨੂੰ ਬਚਾਉਣ ਦੇ ਲਈ, ਮਾਨਵਤਾ ਨੂੰ ਬਚਾਉਣ ਦੇ ਲਈ ਮੈਂ ਮੰਗ ਕਰਦਾ ਹਾਂ ਸਰਕਾਰ ਕੋਲੋਂ, punjab ਸਰਕਾਰ ਕੋਲੋਂ, ਹਿਮਾਚਲ ਸਰਕਾਰ ਕੋਲੋਂ ਕਿ ਵਾਟਰ ਟਰੀਟਮੈਂਟ ਪਲਾਂਟ ਦਾ ਜਿਹੜਾ ਹੈ ਫੌਰੀ ਤੌਰ ਤੇ ਇੰਤਜ਼ਾਮ ਇੱਥੇ ਕੀਤਾ ਜਾਵੇ।
ਉਧਰ ਇਸ ਗੰਭੀਰ ਮਸਲੇ ਬਾਰੇ ਐਸਡੀਐਮ Nangal ਦਾ ਕਹਿਣਾ ਹੈ ਕਿ ਮਾਮਲਾ ਉਹਨਾਂ ਦੇ ਧਿਆਨ ਵਿੱਚ ਆ ਗਿਆ ਹੈ। ਪ੍ਰਸ਼ਾਸਨਿਕ ਅਫਸਰਾਂ ਦੀ ਇੱਕ ਟੀਮ ਭੇਜ ਕੇ ਹਿਮਾਚਲ ਤੋਂ ਆ ਰਹੇ ਗੰਦਲੇ ਪਾਣੀ ਦੇ ਨਮੂਨੇ ਭਰਵਾ ਲਏ ਗਏ ਨੇ। ਜਿਵੇਂ ਹੀ ਰਿਪੋਰਟ ਆਏਗੀ, ਉਸ ਦੀ ਜਾਣਕਾਰੀ ਉੱਚ ਅਧਿਕਾਰੀਆਂ ਨੂੰ ਦਿੱਤੀ ਜਾਏਗੀ।
ਤਾਂ ਜੋ ਹਿਮਾਚਲ ਸਰਕਾਰ ਨਾਲ ਗੱਲ ਕਰਕੇ ਸਮੱਸਿਆ ਦਾ ਹੱਲ ਕੀਤਾ ਜਾ ਸਕੇ।
ਸਾਡੇ ਧਿਆਨ ਦੇ ਵਿੱਚ ਇੱਕ ਬੜੇ ਗੰਭੀਰ ਕਿਸਮ ਦੀ ਸ਼ਿਕਾਇਤ ਆਈ ਹੈ ਕਿ ਬਰਮਲਾ ਪਿੰਡ ਦੇ ਵਿੱਚ ਜੋ ਹੈ ਉੱਪਰੋਂ, ਯਾਨੀ ਕਿ ਹਿਮਾਚਲ ਦੇ ਪਾਸਿਓਂ ਜੋ ਹੈ ਕਾਫੀ ਜ਼ਹਿਰੀਲਾ ਜਾਂ ਦੂਸ਼ਿਤ ਪਾਣੀ ਜੋ ਹੈ ਪਿੰਡ ਵੱਲ ਨੂੰ ਆ ਰਿਹਾ ਹੈ, ਜਿਸ ਦੇ ਨਾਲ ਲੋਕਾਂ ਨੂੰ ਇਨਫੈਕਸ਼ਨ, ਬਿਮਾਰੀ ਜਾਂ ਹੋਰ ਤਰੀਕੇ ਦੇ ਨੁਕਸਾਨ ਹੋਣ ਦਾ ਵੀ ਖਦਸ਼ਾ ਹੈ। ਜਿਵੇਂ ਹੀ ਸਾਨੂੰ ਇਹ ਪਤਾ ਚੱਲਿਆ, ਅਸੀਂ BDPO ਦੇ ਨਾਲ ਜੋ ਹੈ ਪੋਲਿਊਸ਼ਨ ਕੰਟਰੋਲ ਬੋਰਡ ਦੀ ਟੀਮ ਉੱਥੇ ਇਮੀਡੀਏਟਲੀ ਭੇਜੀ ਹੈ, ਜਿਹਨੇ ਉੱਥੋਂ ਪਾਣੀ ਦਾ ਸੈਂਪਲ ਕੱਲ੍ਹ ਸ਼ਾਮ ਨੂੰ ਹੀ ਕਲੈਕਟ ਕਰ ਲਿਆ ਹੈ। ਸੈਂਪਲ ਦੀ ਰਿਪੋਰਟ ਆਉਣ ਨੂੰ ਹਫਤਾ ਜੋ ਹੈ ਅਪਰੋਕਸੀਮੇਟ ਟਾਈਮ ਲੱਗਦਾ ਹੈ, ਬਟ ਇਸ ਦੌਰਾਨ ਅਸੀਂ ਬਿਲਾਸਪੁਰ SDM ਸਾਹਿਬ ਨੂੰ ਅਤੇ ਜ਼ਿਲ੍ਹੇ ਨੂੰ ਵੀ ਲਿਖ ਚੁੱਕੇ ਹਾਂ ਕਿ ਉਹਨਾਂ ਵੱਲੋਂ ਜੋ ਹੈ ਇਸ ਪਾਣੀ ਨੂੰ ਰੋਕਣ ਵਾਸਤੇ ਤੁਰੰਤ ਕਾਰਵਾਈ ਕੀਤੀ ਜਾਵੇ, ਤਾਂ ਕਿ ਕਿਸੇ ਵੀ ਤਰੀਕੇ ਦਾ ਲੋਕਾਂ ਦਾ ਜਾਂ ਕੁਦਰਤ ਦਾ ਨੁਕਸਾਨ ਹੋਣ ਤੋਂ ਜੋ ਬਚਾਇਆ ਜਾ ਸਕੇ।
ਸੋ ਵਾਕਈ ਇਹ ਇੱਕ ਗੰਭੀਰ ਮਸਲਾ ਹੈ, ਕਿਉਂਕਿ ਦਰਿਆ ਸਭ ਦੇ ਸਾਂਝੇ ਨੇ। ਮਨੁੱਖੀ ਜੀਵਨ ਦੀ ਪਾਣੀ ਪਹਿਲੀ ਤੇ ਮੁੱਢਲੀ ਲੋੜ ਹੈ ਤੇ ਜੋ ਪਾਣੀ ਨੂੰ ਇਸ ਤਰ੍ਹਾਂ ਗੰਧਲਾ ਕੀਤਾ ਜਾਏਗਾ ਤਾਂ ਭਵਿੱਖ ਵਿੱਚ ਮਨੁੱਖੀ ਜੀਵਨ ਦੀ ਹੋਂਦ ਲਈ ਵੀ ਖਤਰੇ ਪੈਦਾ ਹੋ ਸਕਦੇ ਨੇ। ਇਸ ਲਈ ਦੋਵਾਂ ਸੂਬਿਆਂ ਦੀਆਂ ਸਰਕਾਰਾਂ ਨੂੰ ਮਿਲ ਕੇ ਇਸ ਸਮੱਸਿਆ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਨਾ ਚਾਹੀਦਾ ਹੈ। BS Chana, PTC news, Nangal.